ਡਰਾਈਵਰ ਅੰਕਲ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਆ। ਮੈਡਮ ਦਾ ਟੀਚਰ ਆਇਆ, ਮੈਡਮ ਦਾ ਫੋਨ ਆਇਆ, ਕਹਿੰਦੀ ਕਿ ਮਾਇਰਾ ਦੇ ਸੱਟ ਲੱਗ ਗਈ ਆ। ਦੋ ਜਾਣੇ ਆ ਕੇ ਛੱਡ ਕੇ ਇੱਥੇ ਆਏ। ਮੈਂ ਕਿਹਾ ਕੀ ਹੋਇਆ, ਕਿੱਦਾਂ ਹੋਇਆ, ਕੁਛ ਨਹੀਂ ਦੱਸਿਆ, ਚਲ ਗਏ ਉਹ। ਉਹਦੀ ਅੱਖ ਪੂਰੀ ਬਾਹਰ ਆਈ ਪਈ ਸੀ ਕੁੜੀ ਦੀ।
ਸਰ, ਸਾਨੂੰ ਇੱਕ ਬੱਸ ਡਰਾਈਵਰ ਵੀ ਚਾਹੀਦਾ ਵਾ, ਜਿਹੜਾ ਬੱਸ ਡਰਾਈਵਰ ਗੱਡੀ ਚਲਾ ਰਿਹਾ ਸੀ ਅਸੀਂ ਉਹ ਲੈ ਕੇ
ਹੋਰੀ ਹੋਰੀ ਹੋਰੀ। ਹੋਣੀ ਹੈ। ਸਟਾਪ ਕਰ ਦੋ ਬਾਈ।
ਕਿਉਂ ਨਹੀਂ ਉਹਦੇ ਤੇ ਬੈਕ ਕਰਨਾ?
ਹਾਂ, ਬੈਕ ਕਰਕੇ ਸਟਾਪ ਕਰ ਦੋ।
ਤੁਸੀਂ ਜਦ ਕਹਿ ਦੋਗੇ ਉਦੋਂ ਸਟਾਪ ਕਰ।
ਹਾਏ ਮੇਰਾ ਪੁੱਤ ਸ਼ਹਿਰਾ, ਹਾਂ ਹਾਂ, ਪੁੱਤ ਨਾਲ ਏਦਾਂ ਕੀਤਾ ਕਿੱਦਾਂ?
ਇਹਨਾਂ ਦੀਆਂ ਫੀਸਾਂ ਨਹੀਂ ਲੇਟ ਹੋਣੀਆਂ ਚਾਹੀਦੀਆਂ। ਥੱਬੇ ਥੱਬੇ ਫੀਸਾਂ ਦੇ ਦੇ ਦੋ, ਦੇ ਦੋ, ਸਾਡੇ ਬੱਚੇ ਨੂੰ ਵਾਪਸ ਕਰੋ। ਫੀਸਾਂ ਲੈ ਲਓ ਸਾਡੇ ਕੋਲੋਂ, ਜਿੰਨੇ ਪੈਸੇ ਪਏ ਆ ਲੈ ਲਓ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ।
ਮੇਰਾ ਪੁੱਤ ਚਾਹੀਦਾ।
ਆਪਣੇ ਆਪ ਦੇ ਚਪੇੜਾਂ ਮਾਰਦੇ ਪਏ ਆ।
ਉਹ ਸਾਰੀ ਤਹਿਕੀਕਾਤ
ਡਰਾਈਵਰ ਨੇ ਗੱਡੀ ਥੱਲੇ ਦਿੱਤਾ, ਉਹ ਡਰਾਈਵਰ ਮਿਲਾਓ ਤੁਹਾਨੂੰ ਬਾਹਰ। ਆਪਣੇ ਡਰਾਈਵਰ ਮਿਲਾਓ ਡਰਾਈਵਰ ਜੀ ਮਿਲਾਓ ਪਿੱਛੇ ਕਰ ਲਓ।
ਹੁਣ ਪਤਾ ਕੀ ਹੈ, ਹੁਣ ਤੁਸੀਂ
ਬੱਚੇ ਸਾਰੇ ਸਾਂਝੇ ਹੀ ਹੁੰਦੇ ਆ ਜੀ, ਸਾਰੇ ਬੱਚੇ ਸਾਂਝੇ ਹੀ ਹੁੰਦੇ ਆ।
ਉਹ ਰੁਕ ਜਾ ਇੱਕ ਮਿੰਟ ਯਾਰ, ਇੱਕ ਮਿੰਟ।
ਸਾਨੂੰ ਡਰਾਈਵਰ ਨੂੰ ਮਿਲਾਓ, ਕੌਣ ਹੈ ਉਹ? ਬੁਲਾਓ। ਤਿੰਨ ਘੰਟੇ ਹੋ ਗਏ ਬਾਹਰ ਖੜੇ ਨੂੰ, ਸਾਲੀ ਸਾਡੇ ਤੋਂ ਗਲਤੀ ਹੋਈ ਹੈ ਡਰਾਈਵਰ।
ਉਹ ਭਾਈ ਸਾਹਿਬ, ਹਲੋ, ਏਦਾਂ ਨਹੀਂ ਕਰਨਾ ਯਾਰ, ਹੱਦ ਹੋ ਗਈ ਤੁਹਾਡੀ, ਕਮਾਲ ਕਰਦਾ ਯਾਰ।
ਸਾਡੀ ਗਈ ਆ, ਸਾਡੀ ਕੁੜੀ ਮਰੀ ਆ।
ਤੁਸੀਂ ਯਾਰ ਹੱਦ ਹੋ ਗਈ ਤੁਹਾਡੀ।
ਸਾਡੇ ਲੱਗ ਨਿਆਣੇ ਦੇ ਉਹ ਨਹੀਂ ਬਰਦਾਸ਼ਤ ਹੁੰਦੀ, ਸਾਡੇ ਤਾਂ ਕੁੜੀ ਚਲੇਗੀ।
ਮਾਇਰਾ ਮਾਇਰਾ ਘਰੋਂ ਚੰਗੀ ਭਲੀ ਗਈ ਹੈ। ਫੋਨ ਆਇਆ ਅੱਠ ਵਜੇ, ਅੱਠ ਵਜੇ, ਸਾਢੇ ਅੱਠ ਵਜੇ ਤੋਂ ਬਾਅਦ ਫੋਨ ਆਇਆ। ਮੁੰਡਾ ਕਾਲਜ ਚੱਲਾ ਸੀ, ਉਹਨੇ ਡੱਬਾ ਤੇ ਆਪਣਾ ਹੈਲਮਟ ਚੱਕ ਲਿਆ ਸੀਗਾ ਤੇ ਕਹਿੰਦੇ ਫੋਨ ਆਇਆ ਵੀ ਕੁੜੀ ਦੇ ਬਲੱਡ ਨਿਕਲਦਾ ਤੇ ਸੱਟ ਲੱਗ ਗਈ, ਬਸ।
ਅਸੀਂ ਕਿਹਾ ਥੋੜੀ ਲੱਗੀ ਆ, ਕਿਵੇਂ ਲੱਗੀ ਆ?
ਕੁਛ ਨੀ ਦੱਸਿਆ।
ਸਾਨੂੰ ਦੱਸੋ ਤਾਂ ਸਹੀ ਕਿੱਦਾਂ ਲੱਗੀ ਆ। ਸੱਟ ਲੱਗੀ ਆ ਜੀ, ਬਸ ਠੀਕ ਆ। ਮੈਡਮ ਕਹਿੰਦੇ ਫਾਈਨ ਫਾਈਨ, ਠੀਕ ਆ ਤੁਹਾਡੀ ਬੱਚੀ। ਅਸੀਂ ਕਿਹਾ ਬੋਲ ਰਹੀ ਆ? ਕਿੰਨੀ ਦੇਰ ਬਾਅਦ ਦੱਸਿਆ ਉਹ ਬੇਹੋਸ਼ ਆ, ਕੁਝ ਬੋਲ ਨਹੀਂ ਰਹੀ। ਹਾਂ, ਅੱਠ ਚਾਲੀ ਦਾ ਟਾਈਮ ਸੀਗਾ। ਇਹਨਾਂ ਨੇ ਕੁਛ ਨਹੀਂ, ਦੋ ਟੀਚਰ ਆਏ ਸੀ, ਕੁਛ ਨਹੀਂ ਦੱਸਿਆ ਵੀ ਕੀ ਹੋਇਆ, ਕਿਵੇਂ ਹੋਇਆ। ਬੱਸ ਬੱਸ ਡਰਾਈਵਰ ਨੂੰ ਫੋਨ ਕੀਤਾ ਸੀ, ਉਹ ਕਹਿੰਦਾ ਅਸੀਂ ਬੱਚੀ ਨੂੰ ਸਹੀ ਸਲਾਮਤ ਤਾਰਤਾ, ਸਾਡੇ ਸਾਹਮਣੇ ਕੁਛ ਨਹੀਂ ਹੋਇਆ, ਸਾਨੂੰ ਪਤਾ ਹੀ ਨਹੀਂ ਤੁਹਾਡੀ ਬੱਚੀ ਦਾ ਕੁਛ ਇੱਦਾਂ ਦਾ ਹੋਇਆ। ਜਿਹੜੇ ਲੈ ਕੇ ਜਾਂਦੇ ਆ ਡਰਾਈਵਰ ਅੰਕਲ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਆ। ਮੈਡਮ ਦਾ ਟੀਚਰ ਆਇਆ, ਮੈਡਮ ਦਾ ਫੋਨ ਆਇਆ, ਕਹਿੰਦੀ ਕਿ ਮਾਇਰਾ ਦੇ ਸੱਟ ਲੱਗ ਗਈ ਆ। ਦੋ ਜਾਣੇ ਆ ਕੇ ਛੱਡ ਕੇ ਇੱਥੇ ਆਏ। ਮੈਂ ਕਿਹਾ ਕੀ ਹੋਇਆ, ਕਿੱਦਾਂ ਹੋਇਆ, ਕੁਛ ਨਹੀਂ ਦੱਸਿਆ, ਚਲ ਗਏ ਉਹ। ਉਹਦੀ ਅੱਖ ਪੂਰੀ ਬਾਹਰ ਆਈ ਪਈ ਸੀ ਕੁੜੀ ਦੀ। ਅਹ।
ਸਕੂਲ ਦੀ ਹੀ ਲਾਪਰਵਾਹੀ ਹੈ।
ਇੰਨੀਆਂ ਜ਼ਿਆਦਾ ਫੀਸਾਂ ਲੈਂਦੇ ਆ।
ਸਕੂਲ ਦੇ ਅੰਦਰ ਮੇਰੇ ਪੁੱਤ ਨਾਲ ਏਦਾਂ ਦਾ ਵੱਡਾ ਹਾਦਸਾ ਹੋਇਆ, ਕਿਵੇਂ ਹੋਇਆ? ਸਕੂਲ ਦੇ ਵਿੱਚ ਹੋਇਆ ਤਾਂ ਸਕੂਲ ਦੀ ਹੀ ਲਾਪਰਵਾਹੀ ਹੈ ਨਾ। ਉਹਨਾਂ ਨਾਲ ਮੈਨੂੰ ਇਨਸਾਫ ਚਾਹੀਦਾ। ਮੇਰੇ ਪੁੱਤ ਨਾਲ ਉਹਨਾਂ ਨੇ ਏਦਾਂ ਕਿੱਦਾਂ ਕੀਤਾ?
ਫੀਸਾਂ ਨਹੀਂ ਲੇਟ ਹੋਣੀਆਂ ਚਾਹੀਦੀਆਂ ਇਹਨਾਂ ਦੀਆਂ।
ਮੇਰੇ ਪੁੱਤ ਨਾਲ ਏਦਾਂ ਕੀਤਾ ਕਿੱਦਾਂ? ਮੇਰਾ ਪੁੱਤ ਲੈ ਲਿਆ।
ਇਹਨਾਂ ਦੀਆਂ ਫੀਸਾਂ ਨਹੀਂ ਲੇਟ ਹੋਣੀਆਂ ਚਾਹੀਦੀਆਂ। ਥੱਬੇ ਥੱਬੇ ਫੀਸਾਂ ਦੇ ਦੇ ਦੋ, ਦੇ ਦੋ, ਸਾਡੇ ਬੱਚੇ ਨੂੰ ਵਾਪਸ ਕਰੋ। ਫੀਸਾਂ ਲੈ ਲਓ ਸਾਡੇ ਕੋਲੋਂ, ਜਿੰਨੇ ਪੈਸੇ ਪਏ ਆ ਲੈ ਲਓ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ। ਹਾਏ।
ਗੇਟ ਖੋਲ੍ਹਣਾ ਹੀ ਨਹੀਂ ਜੀ, ਤੁਸੀਂ ਖੜੇ ਰਹੋ, ਸਾਨੂੰ ਪਰਵਾਹ ਨਹੀਂ ਤੁਹਾਡੀ, ਤੁਸੀਂ ਖੜੇ ਰਹੋ। ਟੀਚਰਸ ਵੀ ਬਦਤਮੀਜ਼ੀ ਨਾਲ ਅੱਗੇ ਬੋਲਦੇ ਪਏ, ਗੇਟ ਮੈਨ ਤਾਂ ਚਲੇਗਾ ਉਧਰ, ਕਹਿੰਦਾ ਅਸੀਂ ਗੇਟ ਨਹੀਂ ਖੋਲ੍ਹਣਾ। ਫਿਰ ਜੇ ਹਾਰ ਕੇ ਜਦ ਪੇਰੈਂਟਸ ਵੱਲੋਂ ਗੇਟ ਖੜਕਾਇਆ ਗਿਆ ਕਿ ਸਾਡੇ ਬੱਚੇ ਦੱਸੋ ਕਿੱਥੇ ਠੀਕ ਨੇ ਅੰਦਰ, ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਫਿਰ ਗੇਟ ਖੋਲ੍ਹਿਆ, ਫਿਰ ਅਸੀਂ ਅੰਦਰ ਆਏ। ਹੁਣ ਵੀ ਸਾਨੂੰ ਪਤਾ ਨਹੀਂ ਜੀ ਹਾਲੇ ਸਾਡੇ ਬੱਚੇ ਕਿੱਥੇ ਹੈ ਜੀ। ਮੈਂ ਆਪਣੀ ਸਿਸਟਰ ਨੂੰ ਲੈਣ ਆਇਆ ਸਕੂਲੋਂ, ਹੁਣ ਪਤਾ ਨਹੀਂ ਕਿੱਧਰ ਹੈ ਜੀ। ਬੱਚੇ ਦਾ ਪਰਿਵਾਰ ਜੀ ਮੇਰੇ ਖਿਆਲ ਅੰਦਰ ਹੀ ਸਕੂਲ 'ਚ ਹੋਏਗਾ।
ਅੱਜ ਉਹਦੇ ਨਾਲ ਰਲ ਕੇ ਕਿਉਂ ਨਹੀਂ ਆਪਾਂ ਇਕੱਠੇ ਹੁੰਦੇ ਪਏ? ਠੀਕ ਹੈ ਨਾ? ਤੁਸੀਂ ਅੱਜ ਅਗਰ ਤੁਸੀਂ ਵੇਟ ਕਰਦੇ ਪਏ ਸਾਡੇ ਬੱਚੇ ਨਾਲ ਵੀ ਏਦਾਂ ਹੋਵੇ। ਬਿਲਕੁਲ ਭਾਜੀ। ਤੁਸੀਂ ਆਹ ਵੇਟ ਕਰਦੇ ਪਏ ਹੋ। ਇਹ ਬੰਦਾ ਸੁਣਦਾ ਹੀ ਨਹੀਂ, ਕਿਸੇ ਦੀ ਗੱਲ ਨਹੀਂ ਸੁਣਦਾ। ਇਹ ਅਹੰਕਾਰ, ਇੰਨਾ ਅਹੰਕਾਰ ਤਾਂ ਹੀਰੋ ਵਾਲਿਆਂ ਦੇ ਵਿੱਚ ਨਹੀਂ ਜਿੰਨਾ ਅਹੰਕਾਰ ਇਹਦੇ ਵਿੱਚ ਵੜਿਆ ਹੋਇਆ ਹੈ।
ਭਾਈ ਉਹ ਦੇਖੋ, ਸ਼ਰੇਆਮ ਸਕੂਲ ਦੇ ਕੈਮਰੇ ਵਾਇਰਿੰਗ ਵੀ ਕੱਟ ਦਿੱਤੀ ਗਈ ਹੈ। ਜਿਹੜੇ ਡੇਲੀ ਕੈਮਰੇ ਚੱਲਦੇ ਸੀ, ਪੰਦਰਾਂ ਸਾਲ ਮੈਂ ਸਕੂਲ 'ਚ ਪੜ੍ਹਿਆ, ਰੋਜ਼ ਕੈਮਰੇ ਚੱਲਦੇ ਸੀ। ਹੁਣ ਅੱਜ ਸਵੇਰੇ ਵਾਰਦਾਤ ਹੋਈ ਹੈ ਤੇ ਕੈਮਰੇ ਦੀ ਜਿਹੜੀ ਵਾਇਰਿੰਗ ਹੈ ਉਹ ਕੱਟ ਦਿੱਤੀ ਗਈ ਹੈ। ਆਪਣੀ ਜਿਹੜੀ ਨਿਕ- ਨਲਾਇਕੀ ਨੂੰ ਛੁਪਾਇਆ ਜਾ ਰਿਹਾ ਸ਼ਰੇਆਮ। ਇਹ 'ਚ ਰੋਜ਼ ਹੁੰਦਾ ਜੀ ਇੱਥੇ ਡੇਲੀ, ਇਹ 'ਚ ਕੋਈ ਲਾਅ ਆਰਡਰ ਨਹੀਂ ਹੈ। ਸਕੂਲ ਦੇ ਬਾਹਰ ਸ਼ਰੇਆਮ ਲੜਾਈਆਂ ਹੁੰਦੀ ਹੈ, ਗੁੰਡਾਗਰਦੀ ਹੁੰਦੀ ਹੈ। ਸਕੂਲ ਦੇ ਅੰਦਰ ਵੀ ਸ਼ਰੇਆਮ ਬੱਸਾਂ ਵਾਲੇ ਓਵਰ ਸਪੀਡ ਕਰਦੇ ਆ। ਉਸ ਉਸ ਤੋਂ ਬਾਅਦ ਵੀ ਕੋਈ ਕੋਈ ਵੀ ਇਹਦੇ 'ਚ ਪ੍ਰਿੰਸੀਪਲ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਇਹ 'ਚ ਪ੍ਰਿੰਸੀਪਲ ਵੀ ਰਲਿਆ ਮਿਲਿਆ ਹੋਇਆ।
ਜਦੋਂ ਹਾਦਸਾ ਹੋਇਆ ਤੁਸੀਂ ਦੇਖਿਆ?
ਨਹੀਂ ਜੀ, ਅਸੀਂ ਨਹੀਂ ਦੇਖਿਆ ਜੀ। ਇਹ ਮਾਰਨਿੰਗ ਦੀ ਵਾ- ਅਹ ਗੱਲ ਹੈ ਇਹ ਜੀ, ਇੱਥੇ ਦੀ ਗੱਲ ਹੈ, ਸਵੇਰੇ ਸਾਢੇ ਅੱਠ ਵਜੇ ਦੇ ਕੋਲ ਦੀ ਗੱਲ ਹੈ। ਬੱਚੀ ਆ ਰਹੀ ਸੀ ਤੇ ਉਹਦੇ ਉੱਤੋਂ ਵੈਨ ਡਰਾਈਵਰ ਵੱਲੋਂ ਬੱਸ ਚੜਾਈ ਗਈ ਹੈ ਔਰ ਉਸ ਤੋਂ ਬਾਅਦ ਇਸ ਟਾਈਮ ਨਾ ਇਸ ਟਾਈਮ ਮੌਕੇ ਤੇ ਬੱਸ ਡਰਾਈਵਰ ਹੈ, ਬੱਸ ਵੀ ਸਕੂਲ ਦੇ ਬਾਹਰ ਚਲੇਗੀ, ਬੱਸ ਵੀ ਕਿੱਥੇ ਗਈ ਤੇ ਵੈਨ ਡਰਾਈਵਰ ਵੀ ਕਿੱਥੇ ਗਿਆ, ਇਸ ਟਾਈਮ ਕੁਝ ਨਹੀਂ ਪਤਾ ਉਹਦਾ ਵੀ।
ਮਤਲਬ ਕਿਸ ਤਰੀਕਾ ਬੱਚਾ ਖੇਲ ਰਹੀ ਸੀ ਜਾਂ
ਬੱਚਾ ਜੀ ਆਪਣੇ ਕਲਾਸ 'ਚ ਜਾ ਰਿਹਾ ਸੀਗਾ। ਇੰਨੇ ਜੋ ਪਤਾ ਲੱਗਿਆ ਮੈਨੂੰ ਕਿ ਉਹ ਕਲਾਸ 'ਚ ਜਾ ਰਿਹਾ ਸੀ ਤੇ ਉਹਦੇ th- ਅ, ਉਹਦੇ ਕੋਲ ਜਿਹੜੀ ਵੈਨ ਸੀਗੀ, ਉਹਦੇ ਕੋਲ ਜਿਹੜੀ ਆਈ ਹੈ, ਉਹਦੇ ਉੱਤੋਂ ਜਿਹੜੀ ਵੈਨ ਲੰਘੀ ਆ ਔਰ ਬੱਚੇ ਨੂੰ ਡੀਐਮਸੀ ਹਸਪੀਟਲ ਲੈ ਕੇ ਗਏ ਗਏ ਉਹਦੇ ਪਤਾ ਲੱਗਿਆ ਕਿ ਉਹਦੀ ਔਨ the spot death ਹੋ ਚੁੱਕੀ ਸੀ।
ਕੀ ਬੱਚੇ?
ਇੱਕ ਜਿਹੜੀ ਮਾਇਰਾ ਦੇ ਨਾਮ ਹੈ ਉਹਦੇ ਕੁੜੀ ਦਾ ਤੇ ਉਹਦੇ ਫਾਦਰ ਦਾ ਨਾਮ ਅਰੁਣ ਸੂਦ ਹੈ ਜੀ, ਜੀਕੇ ਸਟੇਟ ਉਹ ਰਹਿੰਦੇ ਆ ਜੀ। ਔਰ ਸਾਡੇ ਵੱਲੋਂ ਜੀ ਅਸੀਂ ਦਸ ਚਾਲੀ ਦੀ ਛੁੱਟੀ ਦਾ ਟਾਈਮ ਹੈ ਸਕੂਲ ਦਾ, ਅਸੀਂ ਜੀ ਇੱਥੇ ਗੇਟ ਖੜਕਾਉਂਦੇ ਰਹਿ ਗਏ।
ਕੀ ਮਾਮਲਾ ਕੀ ਹੈ ਪੂਰਾ? ਜਿਹੜਾ ਸਵੇਰੇ ਸਾਢੇ ਅੱਠ ਵਜੇ ਬੱਚੇ ਦੀ ਡੈਥ ਹੋਈ ਹੈ ਬ- schoolbus ਦੇ ਨੀਚੇ ਆ ਕੇ, ਟਾਇਰ ਦੇ ਨੀਚੇ ਆ ਕੇ, ਤੇ ਉਹਦੀ ਇਤਲਾਹ ਮਿਲੀ ਸੀਗੀ। ਉਹਦੇ ਬੱਚਾ ਹੁਣ ਲੈ ਗਏ ਸੀਗੇ ਫੋਰਟਿਸ ਹਸਪੀਟਲ, ਤੇ ਬਾਕੀ ਹੁਣ ਕੈਮਰੇ ਚੈੱਕ ਕਰਦੇ ਪਏ, ਸਾਰੀ ਤਹਿਕੀਕਾਤ ਕਰਕੇ ਦੱਸਦੇ।
ਅੱਛਾ, ਬੱਸ ਦੇ ਥੱਲੇ, ਸਕੂਲੀ ਬੱਸ ਦੇ ਥੱਲੇ ਬੱਚੀ ਆਈ ਹੈ?
ਬੱਚਾ ਟਾਇਰ ਦੇ ਥੱਲੇ ਉਹਦਾ ਸਿਰ।
ਸਕੂਲ ਦੇ ਅੰਦਰ ਹੀ?
ਸਕੂਲ ਦੇ ਅੰਦਰ।
ਅੱਛਾ, ਉਹਦੀ ਡੈਥ ਹੋ ਗਈ?
ਬੱਚੇ ਡੈਥ ਹੋ ਗਈ।
ਖੇਲਦੇ ਹੋਈ ਸਰ ਹੋਈ ਆ ਜਾਂ ਕਿਵੇਂ ਹੋਇਆ ਵਾ?
ਉਹ ਹੁਣ ਡਰਾਈਵਰ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਇੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ, ਇਹਨਾਂ ਦਾ ਆਰੋਪ ਹੈ ਕਿ ਕੈਮਰੇ ਲਾ ਲਿੱਤੇ ਗਏ।
ਨਹੀਂ ਨਹੀਂ, ਇਹੋ ਜਿਹੀ ਅਜੇ ਕੋਈ ਦੇਖ ਰਹੇ ਹਾਂ ਅਸੀਂ, ਅਜੇ ਕੋਈ ਇੱਥੇ ਦੇਖ ਲੈਣਾ ਕਿੱਥੋਂ ਲਾਇਆ, ਅਜੇ ਤੱਕ ਕੋਈ ਇਹੋ ਜਿਹੀ ਗੱਲ ਜੋ ਕਾਰਵਾਈ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ।
ਤੁਸੀਂ ਕਿਹੋ ਜਿਹੀ ਕਾਰਵਾਈ ਕਰ ਰਹੇ ਹੋ? ਲਾਪਰਵਾਹੀ ਨਹੀਂ, ਇਹ ਬੱਸ ਸਕੂਲ ਦੀ ਸੀ ਕਿ ਬਾਹਰ ਦੀ ਸੀ?
ਇਹ ਸਕੂਲ ਦੀ ਸੀ, ਸਕ- ਸਕੂਲ ਨਾਲ ਅਟੈਚ ਸੀਗੀ, ਸਕੂਲ ਬੱਚਿਆਂ ਦੀ ਬੱਸ।
ਬੱਚੀ ਕਿੰਨੇ ਸਾਲ ਦੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਸੀ?
ਇਹ ਫਸਟ ਚ ਪੜ੍ਹਦੀ, ਛੇ ਸੱਤ ਸਾਲ ਦੀ।